ਪਿਛਲੇ ਦਿਨੀ ਡੀਸੀ ਫਿਰੋਜ਼ਪੁਰ ਨੂੰ ਮਿਲ ਕੇ ਗਏ ਆ। ਇਹ ਭਾਈ ਸਾਹਿਬ, ਹਰ ਵਾਰ ਇਹਨਾਂ ਦੀ ਡਿਊਟੀ 23 March ਨੂੰ ਇੱਥੇ ਹੁੰਦੀ ਆ। ਅਸੀਂ ਸ਼ਾਂਤਮਈ ਤਰੀਕੇ ਨਾਲ ਆਉਣੇ ਆ, ਆਪਦਾ ਉੱਪਰ ਜਾ ਕੇ ਉੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਵਾਪਸ ਮੁੜ ਜਾਂਦੇ ਆ। ਆ ਤੁਸੀਂ ਦੇਖੋ, ਇਹਨਾਂ ਨੇ ਜਾਣਬੁੱਝ ਕੇ ਜਿੰਦਰਾ ਲਾਇਆ, ਸਾਨੂੰ ਮਜਬੂਰ ਕੀਤਾ ਜਿੰਦਰੇ ਤੋੜਨ ਵਾਸਤੇ। ਜੇ ਜਿੰਦਰੇ ਨਾ ਲਾਉਂਦੇ, ਅੱਜ ਵੀ ਸਾਡਾ ਸ਼ਾਂਤਮਈ ਪ੍ਰਦਰਸ਼ਨ ਸੀਗਾ। ਉਹ ਹਲੋ।
ਇਹ ਕੌਣ ਦੁਕਾਨਦਾਰ ਨੇ? ਦੁਕਾਨਦਾਰ ਨੇ ਜਿਹੜੇ ਆਏ ਨੇ ਇੱਥੇ। ਦੁਕਾਨਦਾਰ ਨੇ, ਤੁਹਾਡੀ ਦੁਕਾਨ ਆ?
ਦੁਕਾਨ ਦੇ ਅੰਦਰ ਸਮਾਨ ਚੱਕ ਚੱਕ ਲਈ।
ਅਸੀਂ ਸ਼ਾਂਤਮਈ ਤਰੀਕੇ ਨਾਲ ਇੱਥੋਂ ਮੁੜਦੇ ਰਹੇ, ਨੁਕਸਾਨ ਬਿਲਕੁਲ ਨਹੀਂ ਕਰਦੇ। ਅਸੀਂ ਖੁਦ ਸਮਾਨ ਕੱਢ ਕੇ ਬਾਹਰ ਰੱਖ ਦਿੰਦੇ ਆ ਜੀ। ਇੰਨੇ ਇੰਨੇ ਦਿਨਾਂ ਦਾ ਕਹਿ ਰਹੇ
ਪ੍ਰਸ਼ਾਸਨ ਨੂੰ ਅਸੀਂ ਕਿਹਾ, ਉਹਨਾਂ ਨੇ ਖਾਲੀ ਨਹੀਂ ਕਰਵਾਈ ਜਗ੍ਹਾ।
ਪਹਿਲਾਂ ਨੌਜਵਾਨਾਂ ਵੱਲੋਂ ਇਤਰਾਜ਼ ਹੈ ਕਿ ਪਹਿਲਾਂ ਅਸੀਂ ਬਹੁਤ ਟਾਈਮ ਦੇ ਕਰ ਰਹੇ ਹਾਂ।
ਹੁਣ ਆਰਡਰ ਹੈ ਸਮਾਨ ਖਾਲੀ ਕਰਾਉਣ ਦੇ ਫਿਰ ਕਿਵੇਂ ਕਰਾਓਗੇ?
ਤੁਹਾਡੇ ਕੋਲ?
ਤੁਸੀਂ ਕਹਿ ਰਹੇ ਹੋ ਕਢਵਾਵਾਂਗੇ।
ਅਸੀਂ ਉਹਨੂੰ ਬੁਲਾਵਾਂਗੇ ਨਾ, ਉਹਨੂੰ ਬੁਲਾਉਣੇ ਵੀ। ਚਲੋ ਭਾਈ ਆਏ ਆਏ ਨਾ, ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ, ਤੁਹਾਡੇ ਵੀ ਰਿਕੁਐਸਟ ਕਰ ਸਕਦੇ ਹਾਂ।
ਇਹ ਨੌਜਵਾਨ ਕਹਿ ਰਹੇ ਪਹਿਲਾਂ ਵੀ ਅਸੀਂ ਮੰਗ ਰੱਖੀ ਸੀ, ਪਹਿਲਾਂ ਮੰਨ ਲਈ ਸੀ ਮੰਗ ਸਾਡੀ ਤੇ ਕਢਾਵਾਂਗੇ।
ਪਤਾ ਨਹੀਂ ਸਾਨੂੰ ਇਹਦੇ ਬਾਰੇ, ਸਾਨੂੰ ਜੇ ਆਰਡਰ ਹੈਗੇ ਦੇ ਦੇਣ। ਸਾਡੇ ਕੋਲ ਇਹਨਾਂ ਕੋਲ ਆਰਡਰ ਹੈਗੇ ਨੇ, ਕਹਿੰਦੇ ਉਹਨਾਂ ਮੋਲ ਗਵਰਨਮੈਂਟ ਦੇ ਆਰਡਰ ਹੈਗੇ ਆ, ਸਾਨੂੰ ਵਿਖਾ ਦੇਣ ਤੇ ਜਾਂ ਅਸੀਂ ਉਹਨਾਂ ਨੂੰ ਬੁਲਾ ਲੈਂਦੇ ਹਾਂ, ਸਮਾਨ ਕਢਾ ਦਿੰਦੇ ਹਾਂ, ਲੈ ਜਾਣ। ਇਹ ਨੁਕਸਾਨ ਨਾ ਕਰੋ, ਗੱਲ ਤੇ ਮਾੜੀ ਗੱਲ ਨਹੀਂ, ਉਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਅਸੀਂ ਤੁਹਾਡੀ ਗੱਲ ਸਾਰੀ ਗੱਲ ਨਾਲ ਸਹਿਮਤ
ਮੀਟਿੰਗਾਂ ਬਹੁਤ ਹੋ ਗਈਆਂ ਜੀ।
ਦੇਖੋ ਜੀ, ਮੈਂ ਅਸੀਂ ਬੜੇ ਲੰਮੇ 2014 ਤੋਂ ਲੱਗੇ ਹੋਏ ਆ ਜੀ, ਵਾਰ-ਵਾਰ ਪ੍ਰਸ਼ਾਸਨ ਦੀਆਂ ਮਿੰਨਤਾਂ ਕਰਦੇ ਰਹੇ ਆ।
ਹਾਂ, ਨੁਕਸਾਨ ਨਾ ਕਰੋ।
ਪਿਛਲੇ ਦਿਨੀ ਡੀਸੀ ਫਿਰੋਜ਼ਪੁਰ ਨੂੰ ਮਿਲ ਕੇ ਗਏ ਆ। ਇਹ ਭਾਈ ਸਾਹਿਬ, ਹਰ ਵਾਰ ਇਹਨਾਂ ਦੀ ਡਿਊਟੀ 23 March ਨੂੰ ਇੱਥੇ ਹੁੰਦੀ ਆ। ਅਸੀਂ ਸ਼ਾਂਤਮਈ ਤਰੀਕੇ ਨਾਲ ਆਉਣੇ ਆ, ਆਪਦਾ ਉੱਪਰ ਜਾ ਕੇ ਉੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਵਾਪਸ ਮੁੜ ਜਾਂਦੇ ਆ। ਆ ਤੁਸੀਂ ਦੇਖੋ, ਇਹਨਾਂ ਨੇ ਜਾਣਬੁੱਝ ਕੇ ਜਿੰਦਰਾ ਲਾਇਆ, ਸਾਨੂੰ ਮਜਬੂਰ ਕੀਤਾ ਜਿੰਦਰੇ ਤੋੜਨ ਵਾਸਤੇ। ਜੇ ਜਿੰਦਰੇ ਨਾ ਲਾਉਂਦੇ, ਅੱਜ ਵੀ ਸਾਡਾ ਸ਼ਾਂਤਮਈ ਪ੍ਰਦਰਸ਼ਨ ਸੀਗਾ। ਇਹ ਪ੍ਰਸ਼ਾਸਨ ਨੇ ਮਜਬੂਰੀ ਬਣਾਈ ਸਾਡੀ। ਉਹ ਹਲੋ।
ਇਹ ਕੌਣ ਦੁਕਾਨਦਾਰ ਨੇ? ਦੁਕਾਨਦਾਰ ਨੇ ਜਿਹੜੇ ਆਏ ਨੇ ਇੱਥੇ। ਦੁਕਾਨਦਾਰ ਨੇ, ਤੁਹਾਡੀ ਦੁਕਾਨ ਆ?
ਦੁਕਾਨ ਦੇ ਅੰਦਰ ਸਮਾਨ ਚੱਕ ਚੱਕ ਲਈ, ਤੁਸੀਂ ਆਪ ਸਮਝ ਆਈ ਸਾਹਮਣੇ ਦੁਕਾਨਦਾਰ ਹੈ ਸਾਰੇ। ਓਕੇ ਓਕੇ, ਆਈ ਦੁਕਾਨਦਾਰ ਹੈ ਸਾਰੇ। ਆਈ ਬਾਜ਼ਾਰ ਦੇ ਵਿੱਚ ਬੈਠੇ, ਕੱਲ ਨੂੰ ਜਿਹੜਾ ਮਰਜ਼ੀ ਚੱਕ ਕੇ ਲੈ ਜਾਏਗਾ। ਇਹ bhagat Singh ਭਾਜੀ ਉੱਤੇ ਟਿਕਾਣਾ, ਕੋਈ ਰੋਲ ਨਹੀਂ bhagat Singh ਦਾ ਰੋਲ, bhagat Singh ਦਾ ਥੱਲੇ ਕੋਈ ਰੋਲ ਉੱਤੇ ਚੜੋ, ਸਾਰੇ ਉੱਤੇ ਜਾਂਦੇ ਆ। ਅੱਜ 15 ਸਾਲ ਹੋ ਗਏ ਸਾਨੂੰ ਇੱਥੇ ਬੈਠੇ ਨੂੰ, ਹਰ ਕੋਈ ਮੇਲੇ ਤੇ ਆਂਦਾ, ਉੱਤੇ ਹੀ ਜਾਂਦੇ ਸਾਰੇ।
ਲੁੱਟਦੇ ਸਾਨੂੰ।
ਤੁਹਾਨੂੰ ਥੋੜਾ ਕਿਹਾ ਭਾਜੀ, ਤੁਹਾਨੂੰ ਥੋੜਾ ਕਿਹਾ, ਮੈਂ ਤੁਹਾਨੂੰ ਥੋੜਾ ਕਿਹਾ ਕੁਛ। ਤੁਸੀਂ ਆਪ ਸਮਝ ਲਓ, ਬੋਤਲਾਂ ਚੱਕ ਕੇ ਜਿਹੜਾ ਸਮਾਨ ਪਿਆ ਸਾਰਾ, ਦੁਕਾਨ ਤੇ ਤੋੜਨ ਦਾ ਹੱਕ ਕੀ ਹੁੰਦਾ?
ਕਹਿੰਦੇ ਕਬਜ਼ਾ ਕੀਤਾ ਹੋਇਆ।
ਕਬਜ਼ਾ ਕੇ ਇਹ ਟਰਸਟ ਦੀ ਜਗ੍ਹਾ, ਉੱਤੇ ਲਿਖਿਆ, ਪੜ੍ਹੋ ਉੱਤੇ, ਧਿਆਨ ਨਾਲ ਪੜ੍ਹੋ, ਉੱਤੇ ਮੋਟਾ ਮੋਟਾ ਲਿਖਿਆ, ਟਰਸਟ ਦੀ ਜਗ੍ਹਾ।
ਉਹਨਾਂ ਨੇ ਤਾਂ ਕਿਹਾ ਵੀ ਇਹ ਦੁਕਾਨ ਆ ਜਿਹੜੀ ਉਹਨਾਂ ਨੇ ਕਿਰਾਏ ਤੇ ਲਈ ਸੀ।
ਭਾਜੀ, ਟਰਸਟ ਦੀ bhagat Singh ਨੇ ਥੋੜਾ ਦੁਕਾਨ ਕਿਰਾਏ ਤੇ ਲਈ। ਦੇਖੋ, bhagat Singh ਤਾਂ ਉੱਤੇ ਰਹਿੰਦਾ।
ਤੇ ਰਹਿੰਦਾ ਰਿਹਾ।
ਇਸ ਟਿਕਾਣੇ ਦੇ ਉਹਨਾਂ ਦਾ ਨਹੀਂ, ਇਸ ਟਿਕਾਣੇ ਦੀ ਕੋਈ ਉਹਨਾਂ ਨਾਲ
ਕੋਈ ਮਾਨੀ ਟਿਕਾਣਾ ਉੱਤੇ ਆ, ਵੇਖੋ ਪੌੜੀਆਂ ਜਿਹੜਾ ਉੱਤੇ ਰਿਹਾਇਸ਼ ਤੇ ਰਹਿੰਦਾ ਰਿਹਾ ਉਹ। ਥੱਲੇ ਹੁੰਦਾ ਕੋਈ ਟਿਕਾਣਾ ਨਹੀਂ, ਸਿਰਫ ਉੱਤੇ ਰਿਹਾਇਸ਼ ਤੇ ਫੈਮਿਲੀ ਬੈਠੀ ਹੈ।
ਫੈਮਿਲੀ ਬੈਠੀ ਹੋਈ, ਫੈਮਿਲੀ ਬੈਠੀ ਮੀਆਂ ਬੀਬੀ ਬੈਠੇ ਨੇ, ਜਾਓ ਉੱਤੇ।
ਤੁਹਾਡਾ ਫੈਮਿਲੀ ਨਾਲ ਕੋਈ ਸੰਬੰਧ ਨਹੀਂ ਉਹਨਾਂ ਨਾਲ?
ਕੋਈ ਫੈਮਿਲੀ ਫੁਮਲੀ ਨਹੀਂ, ਵੜ ਗਈ ਫੈਮਿਲੀ, ਉੱਤੇ ਬੈਠੀ ਫੈਮਿਲੀ।
ਤਾਂ ਨੌਜਵਾਨਾਂ ਨਾਲ ਗੱਲ ਕਰਾਂਗੇ ਕਿ ਦੁਕਾਨਦਾਰ ਆ ਜਿਹੜੇ ਉਹ ਇਤਰਾਜ਼ ਕਰ ਰਹੇ ਨੇ ਕਿ ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਆਪਾਂ ਨੌਜਵਾਨਾਂ ਨਾਲ ਗੱਲ ਕਰਾਂਗੇ ਕਿ ਦੁਕਾਨਦਾਰ ਆ ਜਿਹੜੇ ਉਹ ਕਹਿ ਰਹੇ ਨੇ।
ਅਸੀਂ ਸ਼ਾਂਤਮਈ ਤਰੀਕੇ ਨਾਲ ਇੱਥੋਂ ਮੁੜਦੇ ਰਹੇ, ਨੁਕਸਾਨ ਬਿਲਕੁਲ ਨਹੀਂ ਕਰਦੇ। ਅਸੀਂ ਖੁਦ ਸਮਾਨ ਕੱਢ ਕੇ ਬਾਹਰ ਰੱਖ ਦਿੰਦੇ ਆ ਜੀ। ਇੰਨੇ ਇੰਨੇ ਦਿਨਾਂ ਦਾ ਕਹਿ ਰਹੇ ਸੀ।
ਪ੍ਰਸ਼ਾਸਨ ਨੂੰ ਅਸੀਂ ਕਿਹਾ, ਉਹਨਾਂ ਨੇ ਖਾਲੀ ਨਹੀਂ ਕਰਵਾਈ ਜਗ੍ਹਾ।
ਪਹਿਲਾਂ ਨੌਜਵਾਨਾਂ ਵੱਲੋਂ ਇਤਰਾਜ਼ ਹੈ ਕਿ ਪਹਿਲਾਂ ਅਸੀਂ ਬਹੁਤ ਟਾਈਮ ਦੇ ਕਰ ਰਹੇ ਹਾਂ।
ਹੁਣ ਆਰਡਰ ਹੈ ਸਮਾਨ ਖਾਲੀ ਕਰਾਉਣ ਦੇ ਫਿਰ ਕਿਵੇਂ ਕਰਾਓਗੇ?
ਤੁਹਾਡੇ ਕੋਲ ਨਹੀਂ ਹੈਗੇ।
ਤੁਸੀਂ ਕਹਿ ਰਹੇ ਹੋ ਕਢਵਾਵਾਂਗੇ।
ਅਸੀਂ ਉਹਨੂੰ ਬੁਲਾਵਾਂਗੇ ਨਾ, ਉਹਨੂੰ ਬੁਲਾਉਣੇ ਨਹੀਂ। ਚਲੋ ਭਾਈ ਆਏ ਆਏ ਨਾ, ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ, ਤੁਹਾਡੇ ਵੀ ਰਿਕੁਐਸਟ ਕਰ ਸਕਦੇ ਹਾਂ।
ਇਹ ਨੌਜਵਾਨ ਕਹਿ ਰਹੇ ਪਹਿਲਾਂ ਵੀ ਅਸੀਂ ਮੰਗ ਰੱਖੀ ਸੀ, ਪਹਿਲਾਂ ਮੰਨ ਲਈ ਸੀ ਮੰਗ ਸਾਡੀ ਕਿ ਕਢਾਵਾਂਗੇ।
ਪਤਾ ਨਹੀਂ ਸਾਨੂੰ ਇਹਦੇ ਬਾਰੇ, ਸਾਨੂੰ ਜੇ ਆਰਡਰ ਹੈਗੇ ਦੇ ਦੇਣ। ਸਾਡੇ ਕੋਲ ਇਹਨਾਂ ਕੋਲ ਆਰਡਰ ਹੈਗੇ ਨੇ, ਕਹਿੰਦੇ ਅਨਮੋਲ ਗਗਨ ਮਾਨ ਦੇ ਆਰਡਰ ਹੈਗੇ ਆ, ਸਾਨੂੰ ਵਿਖਾ ਦੇਣ ਤੇ ਜਾਂ ਅਸੀਂ ਉਹਨਾਂ ਨੂੰ ਬੁਲਾ ਲੈਂਦੇ ਹਾਂ, ਸਮਾਨ ਕਢਾ ਦਿੰਦੇ ਹਾਂ, ਲੈ ਜਾਣ। ਇਹ ਨੁਕਸਾਨ ਨਾ ਕਰੋ, ਗੱਲ ਤੇ ਮਾੜੀ ਗੱਲ।
ਮੀਟਿੰਗਾਂ ਬਹੁਤ ਹੋ ਗਈਆਂ।
ਨਹੀਂ, ਉਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਅਸੀਂ ਤੁਹਾਡੀ ਗੱਲ ਸਾਰੀ ਗੱਲ ਨਾਲ ਸਹਿਮਤ।
ਦੇਖੋ ਜੀ, ਮੈਂ ਅਸੀਂ ਬੜੇ ਲੰਮੇ 2014 ਤੋਂ ਲੱਗੇ ਹੋਏ ਆ ਜੀ, ਵਾਰ-ਵਾਰ ਪ੍ਰਸ਼ਾਸਨ ਦੀਆਂ ਮਿੰਨਤਾਂ ਕਰਦੇ ਰਹੇ ਆ।
ਹਾਂ। ਨੁਕਸਾਨ ਨਾ ਕਰੋ।
ਪਿਛਲੇ ਦਿਨੀ ਡੀਸੀ ਫਿਰੋਜ਼ਪੁਰ ਨੂੰ ਮਿਲ ਕੇ ਗਏ ਆ। ਇਹ ਭਾਈ ਸਾਹਿਬ ਹਰ ਵਾਰ ਇਹਨਾਂ ਦੀ ਡਿਊਟੀ 23 March ਨੂੰ ਇੱਥੇ ਹੁੰਦੀ ਆ। ਅਸੀਂ ਸ਼ਾਂਤਮਈ ਤਰੀਕੇ ਨਾਲ ਆਉਣੇ ਆ, ਆਪਦਾ ਉੱਪਰ ਜਾ ਕੇ ਉੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਵਾਪਸ ਮੁੜ ਜਾਂਦੇ ਆ। ਆ ਤੁਸੀਂ ਦੇਖੋ, ਇਹਨਾਂ ਨੇ ਜਾਣਬੁੱਝ ਕੇ ਜਿੰਦਰਾ ਲਾਇਆ, ਸਾਨੂੰ ਮਜਬੂਰ ਕੀਤਾ ਜਿੰਦਰੇ ਤੋੜਨ ਵਾਸਤੇ। ਜੇ ਜਿੰਦਰੇ ਨਾ ਲਾਉਂਦੇ, ਅੱਜ ਵੀ ਸਾਡਾ ਸ਼ਾਂਤਮਈ ਪ੍ਰਦਰਸ਼ਨ ਸੀਗਾ। ਇਹ ਪ੍ਰਸ਼ਾਸਨ ਨੇ ਮਜਬੂਰੀ ਬਣਾਈ ਸਾਡੀ। ਓ ਹੈਲੋ,
ਇਹ ਕੌਣ ਦੁਕਾਨਦਾਰ ਨੇ? ਦੁਕਾਨਦਾਰ ਨੇ ਜਿਹੜੇ ਆਏ ਨੇ ਇੱਥੇ।
ਇੱਕ ਮਿੰਟ ਗੱਲ ਕਰ ਲੈਣ ਦਿਓ।
ਦੁਕਾਨਦਾਰ ਨੇ, ਤੁਹਾਡੀ ਦੁਕਾਨ ਆ?
ਦੁਕਾਨ ਦੇ ਅੰਦਰ ਸਮਾਨ ਚੱਕ ਕੇ ਲਈ ਤੁਸੀਂ ਆਪ ਸਮਝ ਭਾਈ ਸਾਹਮਣੇ ਦੁਕਾਨਦਾਰ ਹੈ ਸਾਰੇ।
ਓਕੇ ਓਕੇ
ਆਹੀ ਦੁਕਾਨਦਾਰ ਹੈ ਸਾਰੇ। ਆਹੀ ਬਾਜ਼ਾਰ ਦੇ ਵਿੱਚ ਬੈਠੇ, ਕੱਲ ਨੂੰ ਜਿਹੜਾ ਮਰਜ਼ੀ ਚੱਕ ਕੇ ਲੈ ਜਾਏਗਾ। ਇਹ ਕਹਿੰਦੇ ਇਹ bhagat Singh ਭਾਜੀ ਉੱਤੇ ਟਿਕਾਣਾ, ਕੋਈ ਰੋਲ ਨਹੀਂ bhagat Singh ਦਾ ਰੋਲ, bhagat Singh ਦਾ ਥੱਲੇ ਕੋਈ ਰੋਲ ਨਹੀਂ। ਉੱਤੇ ਚੜੋ, ਸਾਰੇ ਉੱਤੇ ਜਾਂਦੇ ਆ। ਅੱਜ 15 ਸਾਲ ਹੋ ਗਏ ਸਾਨੂੰ ਇੱਥੇ ਬੈਠੇ ਨੂੰ, ਹਰ ਕੋਈ ਮੇਲੇ ਤੇ ਆਂਦਾ, ਉੱਤੇ ਹੀ ਜਾਂਦੇ ਸਾਰੇ।
ਲੁੱਟਦੇ ਸਾਨੂੰ।
ਤੁਹਾਨੂੰ ਥੋੜਾ ਕਿਹਾ ਭਾਜੀ, ਤੁਹਾਨੂੰ ਥੋੜਾ ਕਿਹਾ, ਮੈਂ ਤੁਹਾਨੂੰ ਥੋੜਾ ਕਿਹਾ ਕੁਛ। ਤੁਸੀਂ ਆਪ ਸਮਝ ਲਓ, ਬੋਤਲਾਂ ਚੱਕ ਕੇ ਜਿਹੜਾ ਲਸਵਾਨ ਪਿਆ ਸਾਰਾ, ਦੁਕਾਨ ਤੇ ਤੋੜਨ ਦਾ ਹੱਕ ਕੀ ਹੁੰਦਾ?
ਕਹਿੰਦੇ ਕਬਜ਼ਾ ਕੀਤਾ ਹੋਇਆ।
ਕਬਜ਼ਾ ਕੇ ਇਹ ਟਰਸਟ ਦੀ ਜਗ੍ਹਾ ਉੱਤੇ ਲਿਖਿਆ, ਪੜ੍ਹੋ ਉੱਤੇ, ਧਿਆਨ ਨਾਲ ਪੜ੍ਹੋ, ਉੱਤੇ ਮੋਟਾ ਮੋਟਾ ਲਿਖਿਆ ਟਰਸਟ ਦੀ ਜਗ੍ਹਾ।
ਉਹਨਾਂ ਨੇ ਤਾਂ ਕਿਹਾ ਵੀ ਇਹ ਦੁਕਾਨ ਆ ਜਿਹੜੀ ਉਹਨਾਂ ਨੇ ਕਿਰਾਏ ਤੇ ਲਈ ਸੀ।
ਭਾਜੀ, ਟਰਸਟ ਦੀ bhagat Singh ਨੇ ਥੋੜਾ ਦੁਕਾਨ ਕਿਰਾਏ ਤੇ ਲਈ। ਦੇਖੋ, bhagat Singh ਤਾਂ ਉੱਤੇ ਰਹਿੰਦਾ, ਉੱਤੇ ਰਹਿੰਦਾ ਰਿਹਾ।
ਇਸ ਟਿਕਾਣੇ ਦੇ ਉਹਨਾਂ ਦਾ ਨਹੀਂ, ਇਸ ਟਿਕਾਣੇ ਦੀ ਕੋਈ ਉਹਨਾਂ ਨਾਲ
ਕੋਈ ਮਾਨੀ ਟਿਕਾਣਾ ਉੱਤੇ ਆ, ਵੇਖੋ ਪੌੜੀਆਂ ਜਿਹੜਾ ਉੱਤੇ ਰਿਹਾਇਸ਼ ਤੇ ਰਹਿੰਦਾ ਰਿਹਾ ਉਹ। ਥੱਲੇ ਹੁੰਦਾ ਕੋਈ ਟਿਕਾਣਾ ਨਹੀਂ, ਸਿਰਫ ਉੱਤੇ ਰਿਹਾਇਸ਼ ਤੇ ਫੈਮਿਲੀ ਬੈਠੀ ਹੈ।
ਫੈਮਿਲੀ ਬੈਠੀ ਹੋਈ, ਫੈਮਿਲੀ ਬੈਠੀ ਮੀਆਂ ਬੀਬੀ ਬੈਠੇ ਨੇ, ਜਾਓ ਉੱਤੇ।
ਤੁਹਾਡਾ ਫੈਮਿਲੀ ਨਾਲ ਕੋਈ ਸੰਬੰਧ ਨਹੀਂ ਉਹਨਾਂ ਨਾਲ?
ਕੋਈ ਫੈਮਿਲੀ ਫੁਮਲੀ ਨਹੀਂ, ਵੜ ਗਈ ਫੈਮਿਲੀ, ਉੱਤੇ ਬੈਠੀ ਫੈਮਿਲੀ।
ਤਾਂ ਨੌਜਵਾਨਾਂ ਨਾਲ ਗੱਲ ਕਰਾਂਗੇ ਕਿ ਦੁਕਾਨਦਾਰ ਆ ਜਿਹੜੇ ਉਹ ਇਤਰਾਜ਼ ਕਰ ਰਹੇ ਨੇ ਕਿ ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਆਪਾਂ ਨੌਜਵਾਨਾਂ ਨਾਲ ਗੱਲ ਕਰਾਂਗੇ ਕਿ ਦੁਕਾਨਦਾਰ ਆ ਜਿਹੜੇ ਉਹ ਕਹਿ ਰਹੇ ਨੇ।
ਦੁਬਾਰਾ ਦੁਬਾਰਾ ਦੁਬਾਰਾ।
ਹਾਂ ਹਾਂ।